ਉਹ ਤੇਰੇ ਵੱਜਣੀਆਂ ਈ। ਪਾੜ ਦੇ ਗੁੱਡਾ ਦਾ।
ਫਾੜੇ ਸਹੀ।
ਪਾੜ ਦੇ, ਫੜਦਾ ਰਾਜੂ ਝੰਬਦੇ ਨੂੰ। ਇਹ ਤੈਨੂੰ ਕੌਣ ਦਾ ਓਏ?
ਮੈਂ
ਪੈਂਟ ਖੁੱਲ ਗਈ ਆ। ਗੁੱਡਾ ਲੁੱਟਣ ਦਾ ਪੈਂਟ ਖੁੱਲ ਗਈ ਆ। ਆਣੇ ਸਿਆ ਸਿਆਪੇ ਇਹਨਾਂ ਦੇ ਮੰਡੀਰ ਦੇ।
ਤੰਗ ਹੜੀਏ।
ਅਰਸ਼ਾਂ ਨੂੰ ਮੂੰਹ ਨੇ ਘੁਮਾ ਆਪਣਾ। ਕੀ ਹਿਸਾਬ ਹੈ ਤੇਰਾ?
ਕੁੱਖ ਨਹੀਂ ਯਾਰ।
ਮਜਬੂਰੀ ਕੀ ਤੇਰੀ, ਦੱਸ ਦੇ ਮੈਨੂੰ ਅੱਜ।
ਪੂਰੀ ਨਹੀਂ, ਮੈਂ ਉਧਰ ਤਲਾਵਾਂ ਪਾਉਣੀਆਂ ਪੈਂਦੀਆਂ ਵਾ।
ਦੋ ਕਿ ਇੱਕ ਆ?
ਇੱਕ ਆ।
ਇੱਕ ਲੁੱਟਿਆ ਸੀ ਭਰੜਾ ਤੇ ਆਹ ਪੈਰਾਂ ਨੂੰ ਸਾਰੇ ਪਿੰਡ ਦਾ ਗੂੰ ਲਵਾਇਆ, ਵੇਖ ਲਓ। ਗੁੱਡਾ ਗੁੱਡਾ ਇੱਕ ਲੁੱਟਾ ਵਾ। ਆਹ ਵੇਖੋ ਜੀ, ਭੂਤ ਨੇ ਭੂਤ ਨਾਲ ਗੁੱਡਾ ਲੁੱਟ ਲਿਆ ਵਾ।
ਹੈਗਾ ਕੋਈ ਫਰਕ?
ਮੈਂ ਕਈ ਵਾਰੀ ਸੋਚਦਾ ਹੁੰਨਾ ਕਿ ਜੇ ਬਾਹਰ ਬੂਰ ਦਾ ਪੰਗਾ ਲੈ ਲੈਂਦੇ ਤੇ ਆਹ ਸੀਨ ਤਾਂ ਸਾਲੇ ਮਿਸ ਹੋ ਜਾਣੇ ਸੀ।
ਸ਼ਰਾਬ ਲੱਗ ਗਿਆ ਕਿਸੇ ਦਾ।
ਗੁੱਡੇ ਵੀ ਲੈ ਮੈਨੂੰ ਲਾ ਦੇ ਵਿੱਚ, ਠੀਕ ਆ?
ਓਏ ਆ ਵੇਲਾ ਗੁੱਡਾ ਲੁੱਟਣ ਦੇ ਖਾਤਰ ਮਰਨ ਚੱਲਾ ਏ, ਛਾਲ ਮਾਰਨ ਲੱਗਾ ਏ। ਆ ਸ਼ਕਤੀਮਾਨ।
ਆ ਸਾਲਿਆ ਫੜਾ ਦੇ ਪਤੰਗ।
ਬੜੀ ਮਿਹਨਤ ਨਾਲ ਲੁੱਟੀ ਵੀਰ, ਇਹ ਪਤੰਗ ਤੈਨੂੰ ਮੈਂ ਨਹੀਂ ਦੇ ਸਕਦਾ।
ਉਹ ਸਾਲਿਆ ਮੈਂ ਤੇ ਆਪ ਉੱਥੋਂ ਲੁੱਟ ਕੇ ਲਿਆਂਦੀ, ਮੋਟੇ ਨੇ ਹੁਣੇ ਵਢਾਤੀ ਆ।
ਮਿਹਨਤ ਨਾਲ ਲੁੱਟੀ ਏ ਮੈਂ।
ਉਹ ਨਹੀਂ ਵਢਾਤੀ, ਕੋਈ ਗੱਲ ਨਹੀਂ, ਲੱਲੀ ਤੂੰ ਹੋਰ। ਉਹ ਸਾਲਿਆ ਬੜੀ ਦੂਰੋਂ ਮੈਂ ਲੁੱਟ ਕੇ ਲਿਆਂਦੀ, ਉਹਨੇ ਵਢਾਤੀ ਆ।
ਕਿ
ਨੀਲੀ ਡੋਰੀ ਆਈ ਆ, ਹਜੇ ਤੇ ਗੱਟੂ ਖੋਲਿਆ ਸੀ, ਉਹਨੇ ਵਢਾਤੀ।
ਨਹੀਂ ਯਾਰ ਵੇਲਾ, ਮੈਂ ਬੜੀ ਮਿਹਨਤ ਨਾਲ ਲੁੱਟੀ, ਮੰਨ ਮੇਰੀ ਗੱਲ।
ਮਾਮਾ ਮੈਂ ਤੇ ਆਪ ਉੱਥੋਂ ਰਾਏ ਵਾਲੇ ਫੜ ਕੇ ਲਿਆਂਦੀ, ਮੈਂ ਕਿਹਾ ਇਹ ਤੇ ਵਧੀ ਨਹੀਂ ਸੀ ਹਜੇ।
ਹੁਣ ਫੇਰ ਕੀ ਕੀਤਾ ਜਾਵੇ? ਪਤੰਗ ਬਦਲੇ ਮੈਨੂੰ ਮਾਮੀ ਕੁੜੀ ਦੇ ਦੇ, ਤੇਰਾ ਭਲਾ ਹੋ ਜਾਊਗਾ।
ਓਏ ਲੈ ਦੇ ਯਾਰ।
ਆਹ ਤੇ ਇੰਨੇ ਨਿਆਣੇ ਨੂੰ ਖੋਲਾ ਚੱਲ ਜਾ ਯਾਰ, ਜਾ ਜਾ।